ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਇੰਟਰਨੈਸ਼ਨਲ ਡਰੱਗ ਰੈਕਰ ਦਾ ਕੀਤਾ ਪਰਦਾਫਾਸ਼ 3 ਕਿਲੋ ਹੈਰੋਇਨ 50000 ਰੁਪਏ ਡਰੱਗ ਮੰਡੀ 32 ਬੋਰ ਦਾ ਪਿਸਤਲ 3 ਕਾਰਤੂਸਾਂ ਸਮੇਤ 5 ਨੌਜਵਾਨਾਂ ਨੂੰ ਕੀਤਾ ਕਾਬੂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਇਹ ਗਿਰੋਹ ਗੋਇੰਦਵਾਲ ਸਾਹਿਬ ਜੇਲ੍ਹ ਦੇ ਕੈਦੀਆਂ ਵੱਲੋਂ ਚਲਾਇਆ ਜਾ ਰਿਹਾ ਸੀ ਜੋ ਕਿ ਅੱਗੇ ਪਾਕਿਸਤਾਨ ਸਥਿਤ ਨਾਰਕੋ ਸਪਲਾਈਰਾਂ ਕਾਲਾ ਅਤੇ ਰਾਣਾ ਦੇ ਸੰਪਰਕ ਵਿੱਚ ਸੀ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਇਹਨਾਂ ਦੇ ਪਾਕਿਸਤਾਨੀ ਦਸਕਰਾਂ ਦੇ ਨਾਲ ਹੀ ਸਬੰਧਤ ਦੋਸ਼ੀ ਗਗਨਦੀਪ ਸਿੰਘ ਉਰਫ ਗਗਨ ਉਸ ਕੈਦੀ ਦੇ ਸੰਪਰਕ ਵਿੱਚ ਸੀ ਜਿਸ ਰਾਹੀਂ ਪਾਕਿਸਤਾਨ ਤੋਂ ਸੀ ਆਈਬੀ ਵਿੱਚ ਡਰੋਨ ਤੋਂ ਸੁੱਟੇ ਜਾਂਦੇ ਸਨ ਪੁਲਿਸ ਕਮਿਸ਼ਨਰ ਗੌਰਵ ਸਿੰਘ ਭੁੱਲਣ ਨੇ ਦੱਸਿਆ ਕਿ ਇਸ ਗਰੋਹ ਦੇ ਵਿੱਚ ਸ਼ਾਮਲ ਸਾਰੇ ਸਰਹੱਦ ਪਾਰ ਦੇ ਭਾਰਤੀ ਸਜੋਗਿਆਂ ਦੀ ਜਾਂਚ ਕੀਤੀ ਜਾਵੇਗੀ ਮਾਂ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਨਿਯਤਾਂ ਤੇ ਇਹਦਾ ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਲਾਂਚ ਕੀਤੀ ਗਈ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਚ ਅਸੀਂ 3 ਕਿਲੋ ਹੀਰੋਇਨ 1.32 ਬੋਰ ਦਾ ਪਿਸਟਲ ਤੇ ਰਾਉਂਡਸ ਤੇ ਡਰੱਗ ਮਨੀ ਤੇ ਇੱਕ ਵੈਲਿਊਨੋ ਕਾਰ ਤੇ ਨਾਲ ਪੰਜ ਮੁਲਜ਼ਮ ਗ੍ਰਿਫਤਾਰ ਕੀਤੇ ਨੇ ਇਹ ਸਾਰੀ ਕਾਰਵਾਈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਪੀਤ ਮੰਡੇਰ ਜੀ ਦੀ ਅਗਵਾਈ ਵਿੱਚ ਵਨ ਨਵਜੂਦ ਸਾਡੇ ਡੀਸੀਪੀ ਖੁਲਦੀਪ ਸਾਡੇ ਏਸੀਪੀ ਇਨਸਪੈਕਟਰ ਰਜੇਸ਼ ਕੁਮਾਰ ਤੇ ਉਹਨਾਂ ਦੀ ਟੀਮ ਸੀਆਈਏ 2 ਦੀ ਉਹਨਾਂ ਨੇ ਬੜੀ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਟ ਕਰਕੇ ਸਾਰੀ ਜਿਹੜਾ ਮੋਡਿਊਲ ਬਸ ਕੀਤਾ ਇਹਦੇ ਜਿਹੜੀ ਮੇਨ ਗੱਲ ਆਈ ਹੈ ਇਹਦੇ ਪੰਜ ਜਿਹੜੇ ਮੁਲਜ਼ਮ ਨੇ ਗਗਨਦੀਪ ਹਰਮਨਦੀਪ ਚਰਨਜੀਤ ਜਰਮਨਪ੍ਰੀਤ ਲਵਜੀਤ ਇਹ ਸਾਰੇ ਘਰਿੰਡਾ ਏਰੀਆ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹਨਾਂ ਦਾ ਇੱਕ ਜਿਹੜਾ ਕਿੰਗਪਿਨ ਹੈ ਉਹ ਜੇਲ੍ਹ ਚ ਬੈਠਾ ਉਹਿੰਦਵਾਲ ਸਾਹਿਬ ਉਹ ਇਹਨਾਂ ਨੂੰ ਗਾਈਡ ਕਰਕੇ ਤੇ ਪਾਕਿਸਤਾਨ ਦੇ ਵਿੱਚ ਦੋ ਸਮਗਲਬ ਨੇ ਜਿਨ੍ਹਾਂ ਦੇ ਨਾਮ ਸਾਹਮਣੇ ਆਏ ਕਾਲਾ ਤੇ ਰਾਣਾ ਉਹਨਾਂ ਨਾਲ ਸੰਪਰਕ ਕਰਾ ਕੇ ਤੇ ਇਹ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਨੇ ਡਰੱਗਸ ਦੀਆਂ ਪੁਸ਼ ਕਰਦਾ ਇੰਟਰਨੈਸ਼ਨਲ ਬਾਰਡਰ ਤੋਂ ਉਹ ਸਾਰਾ ਜਿਹੜਾ ਇਹ ਸਮੈਸ਼ ਕੀਤਾ ਗਿਆ ਜਿਹੜਾ ਵੀ ਇਹ ਡਰੱਗ 카rtel ਸਾਡੇ ਇੱਥੇ ਚੱਲ ਰਿਹਾ ਸੀ ਬਾਰਡਰ ਏਰੀਆ 'ਚ ਸੋ ਇਹਦੇ ਜਿਹੜੀ ਅਗਲੀ ਗੱਲ ਇਹ ਹੈ ਕਿ ਇਹ ਸਾਰੇ ਨਵੇਂ ਲੜਕੇ ਨੇ ਇਹਨਾਂ ਦੇ ਖਿਲਾਫ ਪੁਰਾਣਾ ਕੋਈ ਕ੍ਰਿਮੀਨਲ रिकॉर्ड ਨਹੀਂ ਹੈ ਤੇ ਇਹਨਾਂ ਦੀ ਉਮਰ ਤਕਰੀਬਨ 19 ਤੋਂ ਲੈ ਕੇ 22 ਸਾਲ ਦੀ ਹੈਗੀ ਹੈ ਪਹਿਲੀ ਵਾਰ ਇਸ ਕੰਮ 'ਚ ਪਏ ਨੇ लास्ट ਪੰਛੇ ਮਹੀਨੇ ਤੋਂ ਦੱਸ ਰਹੇ ਕਿ ਅਸੀਂ ਇਹ ਕੰਮ 'ਚ ਪਏ ਹੋਏ ਹਾਂ ਇਹਦੇ ਹੋਰ ਵੀ ਫਾਰਵਰਡ ਲਿੰਕੇਜਸ ਜਿਹੜੇ ਆ ਉਹ ਸਾਰਾ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਸ ਦੇ ਵਿੱਚ ਸਾਨੂੰ ਹੋਰ ਕਾਮਯਾਬੀ ਮਿਲੇਗੀ ਔਰ ਹੋਰ ਗ੍ਰਫਤਾਰੀਆਂ ਹੋਣਗੀਆਂ ਤੇ ਹੋਰ ਰਿਕਵਰੀਜ਼ ਹੋਣਗੀਆਂ